ਬਾਈ ਜੀ, ਅੱਜ ਆਪਾਂ ਫਿਰ ਚਲਾਤੀ ਆਪਣੀ ਗਹੀਰ ਗਿਆਰਾਂ ਤਰੀਕ ਚੌਥਾ ਮਹੀਨਾ ਦੋ ਹਜ਼ਾਰ ਚੌਵੀ ਨੂੰ। ਕੱਲ੍ਹ ਵੀ ਚਲਾਈ ਸੀ ਆਪਾਂ, ਮੰਨ ਕੇ ਕੰਮ ਚੱਲ ਪਿਆ। ਥੋੜ੍ਹੇ ਥੋੜ੍ਹੇ ਨਾਲ ਦਰਿਆ ਭਰ ਜਾਂਦਾ, ਬਸ ਕੰਮ ਦੀ ਸ਼ੁਰੂਆਤ ਹੋ ਗਈ। ਆਪਣੀ ਗਹੀਰ ਚੱਲ ਰਹੀ ਆ ਵਧੀਆ, ਇੱਕ ਨੰਬਰ ਵੱਢ ਰਹੀ ਆ, ਇੱਕ ਨੰਬਰ ਸਫਾਈ ਆ, ਵਧੀਆ ਐਨ ਦੇਖ ਸਕਦੇ ਹੋ ਤੁਸੀਂ। ਬਾਕੀ ਕਣਕਾਂ ਸਾਰੀਆਂ ਲਗਭਗ ਆ ਗਈਆਂ, ਬਸ ਘੱਟੋ ਘੱਟ ਪੰਦਰਾਂ ਸੋਲਾਂ ਤਰੀਕ ਤੱਕ ਵਧੀਆ ਜ਼ੋਰ ਪੈ ਜੂਗਾ ਵੀਰੇ। ਬਾਈ, ਵੀਡੀਓ ਆਪਣੀ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਆ ਕਰੋ ਵੀਰੇ, ਧੰਨਵਾਦ ਹੋਊ ਤੁਹਾਡਾ। ਦੇਖ ਸਕਦੇ ਹੋ ਆਪਣੀ ਗਹੀਰ ਫੇਰ ਵੀ ਵਧੀਆ ਵੀਰੇ, ਵਧੀਆ ਕਣਕਾਂ ਨਿਕਲ ਰਹੀਆਂ ਨੇ। ਆਪਣੀ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਕਣਕਾਂ ਲਗਭਗ ਵਧੀਆ ਨੇ ਸਾਰੀਆਂ ਵੀਰੇ, ਦੇਖ ਸਕਦੇ ਹੋ ਤੁਸੀਂ। ਇਹ ਆਪਣੀ ਤਿੰਨ ਸੌ ਤਿੰਨ ਕਣਕ ਆ ਵੀਰੇ, ਇਹ ਆਪਣੀ ਘਰ ਦੀ ਇਹ ਕਣਕ ਆ ਵੀਰੇ। ਹਾਂ, ਘਰ ਵਾਲੀ ਕਣਕ ਵੱਢ ਰਹੇ ਹਾਂ। ਕੱਲ੍ਹ ਵੀ ਆਪਾਂ ਘਰ ਵਾਲੀ ਵੱਢੀ ਸੀ, ਆਪਾਂ ਗੇਤੀ ਲਾਤੀ ਸੀ, ਨਿੱਕੀ ਜਿਹੀ ਥੋੜ੍ਹੀ ਜਿਹੀ ਕਣਕ, ਬਾਕੀ ਫਿਰ ਆਪਣਾ ਕੰਮ ਚੱਲ ਪੈਂਦਾ, ਫਿਰ ਸਾਨੂੰ ਵੱਢਣ 'ਚ ਥੋੜ੍ਹਾ ਜਿਹਾ ਦਿੱਕਤ ਆ ਜਾਂਦੀ ਹੈ, ਫਿਰ ਜ਼ੋਰ ਪੈ ਜਾਂਦਾ। ਚੱਲ ਰਹੀ ਆਪਣੀ ਗਹੀਰ, ਸਾਡਾ ਪੰਡਤ ਰਾਮ ਵੱਢ ਰਿਹਾ, ਬਾਬੇ ਦੀ ਕਿਰਪਾ ਨਾਲ ਵਧੀਆ। ਦੇਖ ਸਕਦੇ ਹੋ ਬਾਈ, ਆਪਣੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਓ। ਖੁਸ਼ ਆ ਪੂਰਾ ਪੰਡਤ। ਸਕਦੇ ਹੋ ਬਾਈ। ਚੰਗਾ ਭਰਾਵਾ, ਵੀਡੀਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰ ਦਿਆ ਕਰੋ। ਆਪਾਂ ਹੁਣ ਕੱਲ੍ਹ ਨੂੰ ਨਵੀਂ ਵੀਡੀਓ ਬਣਾਵਾਂਗੇ, ਉਹ ਪਾਵਾਂਗੇ ਫਿਰ।